ਇਹ ਗੱਲ ਪਹਿਲਾਂ ਵੀ ਬਹੁਤ ਬਾਰ-ਬਾਰ ਇਹ ਗੱਲ ਜਿਹੜੀ ਮੈਂ ਸੁਣੀ ਆ, ਪਰ ਇਹਦੇ ਵਿੱਚ ਕੋਈ ਵੀ ਜਿਹੜਾ ਫੈਕਟ ਆ ਉਹ ਸਹੀ ਨਹੀਂਗਾ। ਪਹਿਲੀ ਗੱਲ ਤਾਂ ਇਹ ਆ ਵੀ ਜੋ ਵੀ ਫੰਡ ਆਇਆ ਏ, ਉਹ ਫੰਡ ਸਾਰਾ ਮਿਸਯੂਜ਼ ਹੋਇਆ ਏ। ਪਰ ਮੈਂ ਫਿਰ ਵੀ ਮੁੱਖ ਮੰਤਰੀ ਸਾਹਿਬ ਨਾਲ ਗੱਲ ਵੀ ਕੀਤੀ, ਉਹਨਾਂ ਨੇ ਇਹ ਗੱਲ ਕਹੀ ਵੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ, ਮੈਨੂੰ ਲੱਗਦਾ ਹੁਣ ਜਦੋਂ ਇਹ ਸੈਸ਼ਨ ਸ਼ੁਰੂ ਹੋ ਜਾਏਗਾ, ਉਹ ਜ਼ਰੂਰ ਆਉਣਗੇ। ਆ ਕੇ ਉਹਨਾਂ ਨੇ ਗੱਲ ਕੀਤੀ ਵੀ ਮੈਂ ਮਿਲੂੰਗਾ ਤੇ ਜਿਹੜੀ ਵੀ ਕੋਈ ਫੰਡ ਦੀ ਉਹਨਾਂ ਦਾ ਜੋ ਕਹਿਣਾ ਹੈ ਉਹਨੂੰ ਵੀ ਜ਼ਰੂਰ ਸੁਣ ਕੇ, ਕਿਉਂਕਿ ਮੈਂ ਕੇਂਦਰ ਦਾ ਮੰਤਰੀ ਹੋਣ ਨਾਤੇ ਇੱਕ Punjab ਦਾ ਵਾਸੀ ਵੀ ਹਾਂ ਤੇ ਉਹਨਾਂ ਦੀ ਗੱਲ ਬਿਲਕੁਲ ਸੁਣ ਕੇ ਜੋ ਹੋ ਸਕਦਾ ਉਹ ਕਰਾਂਗੇ। ਪਰ ਅਸਲੀਅਤ ਇਹਦੇ ਵਿੱਚ ਇਹ ਆ ਵੀ ਜੋ ਵੀ ਫੰਡ ਆਏ ਨੇ ਉਹ ਮਿਸਯੂਜ਼ ਹੋਏ। ਜਿਹੜੇ ਸਾਡੇ ਮਹਿਕਮੇ ਨੇ ਉਹਨਾਂ ਨੇ ਕੋਈ ਵੀ ਅੱਗੇ ਯੂਸੀ, ਯੂਟਿਲਾਈਜੇਸ਼ਨ ਸਰਟੀਫਿਕੇਟ ਨੇ ਜਿਹੜੇ, ਉਹ ਅੱਜ ਤੱਕ ਉੱਥੇ ਨਹੀਂ ਭੇਜੇ। ਇਹ ਮੈਂ ਬਾਰ-ਬਾਰ, ਚਾਹੇ ਉਹ ਸਾਡੇ ਫਾਈਨਾਂਸ ਮਿਨਿਸਟਰ ਨੇ ਉਹਨਾਂ ਨਾਲ ਗੱਲ ਹੋਈ ਆ, ਚਾਹੇ ਵੱਖ-ਵੱਖ ਮਿਨਿਸਟਰੀਆਂ ਨਾਲ ਗੱਲ ਹੋਈ ਆ, ਉਹ ਜਿੱਥੇ ਪੈਸਾ ਖਰਚਿਆ ਉਹਦੇ ਬਾਰੇ ਹਜੇ ਤੱਕ ਦੱਸ ਹੀ ਨਹੀਂ ਪਾ ਰਹੇ। ਅਗਲਾ ਪੈਸਾ, ਕਈ ਅਧਿਕਾਰ ਕੇਂਦਰ ਦੇ ਆ, ਕਈ ਅਧਿਕਾਰ ਸੂਬੇ ਦੇ ਆ। ਪੈਸਾ ਤਾਂ ਕੇਂਦਰ ਨੇ ਆਪ ਖਰਚਣਾ ਨਹੀਂ ਹੁੰਦਾ, ਖਰਚਣਾ ਤਾਂ ਸਟੇਟਸ ਨੇ ਹੁੰਦਾ, ਉਹਨਾਂ ਨੇ ਤਾਂ ਦੇਣਾ ਏ, ਉਹ ਕਿਉਂ ਨਹੀਂ ਦੇਣਗੇ? ਇਸ ਕਰਕੇ ਇਹ ਪ੍ਰੋਬਲਮ ਜਿਹੜੀ ਆ, ਸਮੱਸਿਆ ਏ, ਇਹ ਕਿਤੇ ਨਾ ਕਿਤੇ ਬਹੁਤ ਵੱਡੀ। ਮੈਂ ਬਹੁਤ ਇਹ ਚੰਗੀ ਤਰ੍ਹਾਂ ਮੋਨੀਟਰ ਕੀਤਾ, ਗੱਲ ਕੀਤੀ। ਸਾਡੇ ਆਫੀਸਰ ਸਾਹਿਬਾਨ, ਮੈਂ ਇਹ ਮੁੱਖ ਮੰਤਰੀ ਸਾਹਿਬ ਨੂੰ ਤੇ Punjab ਗਵਰਨਮੈਂਟ ਨੂੰ ਮੈਂ ਇਹ ਕਹੂੰਗਾ ਵੀ ਉਹ ਇੱਕ ਰਿਪੋਰਟ ਬਣਾ ਕੇ ਨਸ਼ਰ ਕਰਨ ਵੀ ਕਿੰਨੇ ਪਿਛਲੇ 2 ਸਾਲ 'ਚ ਉਹਨਾਂ ਦੇ ਕਿਹੜੇ-ਕਿਹੜੇ ਮੰਤਰੀ ਨੇ, ਕਿਹੜੇ-ਕਿਹੜੇ ਕੈਬਨਿਟ ਮੰਤਰੀ ਨਾਲ ਉਹਨਾਂ ਨੇ ਵਿਜ਼ਿਟ ਕੀਤਾ, ਕਿਹੜੀ-ਕਿਹੜੀ ਸਕੀਮ ਬਾਰੇ ਗੱਲ ਕੀਤੀ, ਕਦੋਂ-ਕਦੋਂ ਉਹਨਾਂ ਦੇ ਆਫੀਸਰ ਸਾਹਿਬਾਨ ਜਿਹੜੇ ਆ, ਉਹ ਕੇਂਦਰ ਦੇ ਜਿਹੜੇ ਆਫੀਸਰ ਸਾਹਿਬਾਨ ਨੇ ਉਹਨਾਂ ਨਾਲ ਉਹਨਾਂ ਨੇ ਜੁਆਇੰਟ ਸੈਕਟਰੀ ਲੈਵਲ ਨੇ, ਸੈਕਟਰੀ ਲੈਵਲ ਤੇ ਕਿਹੜੀਆਂ ਮੀਟਿੰਗਾਂ ਕੀਤੀਆਂ, ਉਹ ਦੱਸਣ। ਅਸੀਂ ਉਹਨਾਂ ਦੀ ਗੱਲ ਮੰਨਾਂਗੇ। ਪਰ ਮੈਨੂੰ ਜੋ ਆ ਬਾਕੀ ਸਟੇਟਾਂ ਹੈ ਜਿਹੜੀਆਂ, ਉਹ ਜਿਹੜਾ ਪਿਛਲਾ 5 ਸਾਲ ਦਾ ਜਿਹੜਾ 15ਵਾਂ ਵਿੱਤ ਕਮਿਸ਼ਨ ਦਾ ਜਿਹੜੀ ਸਕੀਮਸ ਚੱਲ ਰਹੀਆਂ, 15ਵੇਂ ਵਿੱਤ ਕਮਿਸ਼ਨ ਚੋਂ ਤਿੰਨ ਤਿੰਨ ਚਾਰ ਚਾਰ ਕਿਸ਼ਤਾਂ ਹੈ ਜਿਹੜੀਆਂ ਬਾਕੀ ਸੂਬੇ ਲੈ ਚੁੱਕੇ ਆ। ਤੇ ਸਾਡੀ ਸਟੇਟ ਆ ਜਿਹੜੀ, ਕਿਉਂਕਿ ਹਰ ਪਿੰਡ 'ਚ ਕਰੋੜਾਂ ਰੁਪਈਆ 15ਵੇਂ ਵਿੱਤ ਕਮਿਸ਼ਨ ਦਾ ਪੈਸਾ ਆਇਆ, ਉਹ ਆਬਾਦੀ ਦੇ ਹਿਸਾਬ ਨਾਲ ਪੈਸਾ ਆਉਂਦਾ ਤੇ ਉਹ ਪੈਸੇ ਦੀ ਅੱਜ ਤੱਕ ਕੋਈ ਯੂਟਿਲਾਈਜੇਸ਼ਨ ਸਰਟੀਫਿਕੇਟ ਨੇ ਜਿਹੜੇ ਉਹ ਦਿੱਤੇ ਨਹੀਂ ਗਏ। ਤੇ ਇਸ ਕਰਕੇ ਇਹ ਸਾਰੇ ਪੈਸੇ ਆ ਰੁਕੇ ਹੋਏ ਆ, ਚਾਹੇ ਉਹ ਆਰਡੀਐਫ ਫੰਡ ਕਹਿਣ, ਚਾਹੇ ਕੋਈ ਕਹਿਣ, ਇਹਦੇ ਬਾਰੇ ਦੱਸਣ ਤਾਂ ਸਹੀ। ਤੇ ਮੈਂ ਜ਼ਰੂਰ ਇਸ ਗੱਲ 'ਚ ਮੁੱਖ ਮੰਤਰੀ ਸਾਹਿਬ ਦੀ ਵੇਟ ਕਰ ਰਿਹਾ ਵੀ ਜਦੋਂ ਆ ਕੇ ਉਹ ਇਸ ਬਾਰੇ ਦੱਸਣਗੇ ਤੇ ਉਹਦੇ ਉੱਤੇ ਪੂਰਾ ਜ਼ੋਰ ਆ ਜਿਹੜਾ ਉਹ ਕੈਬਨਿਟ 'ਚ ਵੀ ਕਰਾਂਗੇ ਗੱਲ ਤੇ ਚਾਹੇ ਉਹ ਸਾਡੇ ਕਿਸੇ ਲੈਵਲ ਤੇ ਵੀ ਗੱਲ ਕਰਨੀ ਪਏ, ਪੰਜਾਬ ਲਈ ਕਰਾਂਗੇ।
ਸਰ, ਇੱਕ ਦੱਖਣੀ ਬਾਈਪਾਸ ਨੂੰ ਲੈ ਕੇ ਕਹਿੰਦੇ ਵੀ ਬਹੁਤ ਵਾਪਸ ਹੋ ਰਿਹਾ ਪ੍ਰੋਜੈਕਟ, ਕਿਉਂਕਿ ਜਿਹੜੀਆਂ ਜ਼ਮੀਨਾਂ ਸੀਗੀਆਂ ਐਕਵਾਇਰ ਕਰ ਨਹੀਂ ਹੋ ਸਕੀਆਂ, ਹੁਣ ਪੈਸਾ ਜਿਹੜਾ ਡਿਸਬਰਸ ਨਹੀਂ।
ਦੇਖੋ, ਮੈਂ ਐਜ਼ ਏ ਮੈਂਬਰ ਪਾਰਲੀਮੈਂਟ ਜਦੋਂ ਦਿਸ਼ਾ ਦੀ ਮੀਟਿੰਗ ਹੁੰਦੀ ਸੀ, ਉਦੋਂ ਤਾਂ ਮੈਂ ਐਮਪੀ ਸੀ। ਹਰ ਵਕਤ ਡੀਸੀ ਸਾਹਿਬ ਉਹ 'ਚ ਬੈਠੇ ਹੁੰਦੇ ਸੀ, ਉਹਦੇ ਵਿੱਚ ਸਾਰੇ ਮਹਿਕਮੇ ਦੇ ਅਫਸਰ ਵਿੱਚ ਬੈਠੇ ਹੁੰਦੇ ਸੀ। ਉਹਦੇ ਵਿੱਚ ਵੀ ਤੁਸੀਂ ਇਹ ਦੇਖੋ ਵੀ ਰੇਲਵੇ ਦੇ ਕੰਮ ਵੀ ਪੁਲਾਂ ਦੇ ਜਿਹੜੇ ਸੈਂਕੜੇ ਕਰੋੜਾਂ ਦੇ ਉਹ ਹੋ ਚੁੱਕੇ ਆ, ਪਰ ਲੈਂਡ ਐਕੁਆਇਰ ਕਰਨ ਦੇ ਵਿੱਚ ਸਭ ਨਾਲੋਂ ਵੱਧ ਪੈਸਾ ਹੈ ਜਿਹੜਾ ਉਹ ਲੁਧਿਆਣੇ ਡਿਸਟ੍ਰਿਕਟ ਦੇ ਨੂੰ ਨੈਸ਼ਨਲ ਹਾਈਵੇ ਨੇ ਦਿੱਤਾ ਸੀ ਵੀ ਤੁਸੀਂ ਇਸ ਲੱਖਾਂ ਤੱਕ, ਜਿਹੜਾ ਕਿ ਉਹ 60-70 ਲੱਖ ਰੁਪਈਆ ਵੀ ਜਿਹੜਾ ਹੈ ਉਹ ਕਿੱਲੇ ਮਗਰ ਦੇਣ ਨੂੰ ਨੈਸ਼ਨਲ ਹਾਈਵੇ ਤਿਆਰ ਸੀ। ਉਦੋਂ ਦੀ ਮੈਂ ਗੱਲ ਕਰ ਰਿਹਾ ਜਦੋਂ ਐਮਪੀ, ਤਕਰੀਬਨ ਇਹ ਇਲੈਕਸ਼ਨਾਂ ਤੋਂ ਪਹਿਲਾਂ ਦੀ 6 ਮਹੀਨੇ ਦੀ ਪਹਿਲਾਂ ਦੀ ਗੱਲ ਆ। ਪਰ ਡੀਸੀ ਇਹ ਔਨ ਰਿਕਾਰਡ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਬੜੀ ਸਮੱਸਿਆ ਆ ਰਹੀ ਆ, ਮੈਂ ਬਹੁਤ ਵੱਡੀ ਕੋਸ਼ਿਸ਼ ਕੀਤੀ ਆ, ਪਰ ਉਹਦੇ ਵਿੱਚ ਜਿਹੜੇ ਨੇ ਕਈ ਸੰਗਠਨ ਨੇ ਜਿਹੜੇ ਆ ਉਹ ਜ਼ਮੀਨ ਨਹੀਂ ਦੇ ਰਹੇ ਲੈਣ। ਕਿਸਾਨ ਪਿੰਡਾਂ ਵਾਲੇ ਤਿਆਰ ਨੇ, ਪਰ ਕਈ ਯੂਨੀਅਨਸ ਜਿਹੜੀਆਂ ਨੇ ਉਹ ਇਹਦੇ ਵਿੱਚ ਦਖਲ ਦੇ ਰਹੀਆਂ ਏ, ਉਹ ਕਿਤੇ ਨਾ ਕਿਤੇ ਇਹ ਜ਼ਮੀਨ ਨੂੰ ਪੂਰਾ ਅਕਵਾਇਰ ਕਰਨ ਦੇ ਵਿੱਚ ਉਹ ਅੜਿੱਕਾ ਬਣ ਰਹੇ ਆ। ਤੇ ਉਹ ਮੈਨੂੰ ਲੱਗਦਾ ਇਹ ਦੇਖ ਦੇਖ, ਕਿਉਂਕਿ ਜਿਹਨੇ ਠੇਕੇਦਾਰ ਨੇ ਕੰਮ ਕਰਨਾ ਹੁੰਦਾ ਉਹਨੇ ਆਪਣਾ ਪ੍ਰੋਫਿਟ ਵੀ ਦੇਖਣਾ, ਕੰਮ ਵੀ ਦੇਖਣਾ, ਟਾਈਮ ਵੀ ਦੇਖਣਾ। ਇਹਦੇ ਵਿੱਚ ਜਿਹੜੇ ਨੇ ਉਹ ਠੇਕੇਦਾਰ ਜਿਹੜਾ ਨੇ ਪ੍ਰੋਜੈਕਟ ਲਿਆ ਸੀ ਉਹ ਇਹਦੇ ਵਿੱਚ ਪਿੱਛੇ ਹਟੇ ਆ। ਪਰ ਜਿਵੇਂ ਕਿ ਮੈਂ ਫੇਰ ਕਿਹਾ ਵੀ ਇਹ ਪ੍ਰੋਜੈਕਟ ਸਾਡੇ ਲਈ ਬਹੁਤ ਜ਼ਰੂਰੀ ਨੇ, ਇਹਨਾਂ ਦੇ ਉੱਤੇ ਦੁਬਾਰਾ ਸੈਂਟਰ ਗਵਰਨਮੈਂਟ ਵੱਲੋਂ ਸਟੇਟ ਗਵਰਨਮੈਂਟ ਲਈ ਇਹਨਾਂ ਨੂੰ ਪ੍ਰੋਜੈਕਟਾਂ ਨੂੰ ਦੁਬਾਰਾ ਸ਼ੁਰੂ ਕਰਾਇਆ ਜਾਊ ਤੇ ਦੁਬਾਰਾ ਇੱਕ ਵਾਰ ਫੇਰ ਕੋਸ਼ਿਸ਼ ਕੀਤੀ ਜਾਊਗੀ ਵੀ ਜ਼ਮੀਨ ਅਕਵਾਇਰ ਹੋ ਜੇ, ਹੋ ਜੇ, ਹੋ ਜੇ।
ਸਰ, ਪਹਿਲਾਂ ਮੱਤੇਵਾੜਾ ਪ੍ਰੋਜੈਕਟ ਚਲੇ ਗਿਆ, ਹੁਣ ਜੇ ਇਹ ਚਲੇ ਜਾਂਦਾ ਤਾਂ ਲੱਗਦਾ ਕਿ Punjab ਦੇ ਇੱਥੋਂ ਵੱਡੇ ਪ੍ਰੋਜੈਕਟ ਜਿਹੜੇ ਨੇ ਖੁੱਸ ਰਹੇ ਨੇ, ਜਾ ਰਹੇ ਨੇ ਲੋਕਾਂ ਦਾ ਵੱਡਾ।
ਸਿਰਫ ਤੇ ਸਿਰਫ ਪ੍ਰੋਬਲਮ ਜ਼ਮੀਨ ਅਕਵਾਇਰ ਕਰਨ ਦੀ ਆ ਰਹੀ ਹੈ, ਸਿਰਫ ਤੇ ਸਿਰਫ ਪ੍ਰੋਬਲਮ ਆ ਜਿਹੜਾ ਉਹ ਪੈਸਾ ਯੂਟਿਲਾਈਜ਼ ਕਰਨ ਦੀ ਆ ਰਹੀ ਆ। ਇਹਨੂੰ ਸਟ੍ਰੀਮਲਾਈਨ ਕਰਾਂਗੇ, ਪਰ ਥੋੜ੍ਹਾ ਜਿਹਾ ਸੂਬਾ ਸਰਕਾਰ ਨੂੰ ਜਾਗਣਾ ਪਊ, ਉੱਠਣਾ ਪਊ, ਕਿਤੇ ਤਾਂ ਰੀੜ੍ਹ ਦੀ ਹੱਡੀ ਦਿਖਾਉਣੀ ਪਊ। ਕਿੱਥੋਂ ਕਿੱਥੋਂ ਸਭ ਤੋਂ ਭੱਜ ਜਾਂਗੇ, Punjab ਕਿੱਥੇ ਜਾਊਗਾ? ਅੱਜ ਸੜਕਾਂ ਦਾ ਜਾਲ ਵਿਛ ਰਿਹਾ ਹਰ ਜਗ੍ਹਾ, ਇਸੇ ਕਰਕੇ ਰੇਲਵੇ ਦੇ ਪ੍ਰੋਜੈਕਟ ਨੇ, ਚਾਹੇ ਉਹ ਰਾਜਪੁਰਾ ਚੰਡੀਗੜ੍ਹ ਲਿੰਕ ਆ, ਉਹ ਜ਼ਮੀਨ ਅਕਵਾਇਰ ਕਰਕੇ ਰੁਕਿਆ, ਚਾਹੇ ਪੱਟੀ ਵਾਲਾ ਪ੍ਰੋਜੈਕਟ ਆ ਫਿਰੋਜ਼ਪੁਰ ਤੋਂ ਪੱਟੀ, ਉਹ ਰੁਕਿਆ, ਚਾਹੇ ਉਹ ਅੱਗੇ ਜਿਹੜਾ ਕਾਦੀਆਂ ਤੱਕ ਜਿਹੜਾ ਜਾਂਦਾ ਏ ਉਹ ਇਸ ਕਰਕੇ ਰੁਕਿਆ। ਆਪਾਂ ਕੋਈ ਚੀਜ਼ ਕਰਾਂਗੇ ਹੀ ਨਹੀਂ ਤੇ ਕਿੱਥੇ ਕਿੰਨਾ ਕਿੰਨਾ ਚਿਰ ਭੱਜੀ ਜਾਵਾਂਗੇ ਹਰ ਚੀਜ਼ ਤੋਂ।
ਜਿਹੜੀ ਐਜੀਟੇਸ਼ਨ ਹੈ, ਜਿਹੜੀ ਇਹ ਐਂਟੀ Punjab.
ਨਹੀਂ, ਦੇਖੋ, ਇਹਦੇ ਵਿੱਚ ਕਦੇ ਵੀ ਕਿਸਾਨ ਆ ਜਿਹੜਾ, ਉਹ ਨਹੀਂ ਚਾਹੂਗਾ ਵੀ ਮੇਰੇ ਅੱਗੇ ਬੱਚਿਆਂ ਦਾ ਭਵਿੱਖ ਰੁਕੇ। ਉਹ ਤਾਂ ਚਾਹੂਗਾ ਵੀ ਹੋਵੇ, ਪਰ ਇਹਦੇ ਵਿੱਚ ਬਹੁਤ ਵੱਡੀ ਅਸੀਂ ਪਹਿਲ ਕਰਾਂਗੇ। ਇੱਕ ਵਾਰੀ ਜੋ ਕੁਝ ਹੋ ਗਿਆ ਹੋ ਗਿਆ, ਪਰ ਹੁਣ ਸਾਡੇ ਮੰਤਰੀ ਜੀ, ਮੇਰੀ ਇਸ ਗੱਲ ਨਾਲ ਹੋਮ ਮਿਨਿਸਟਰ ਸਾਹਿਬ ਨਾਲ ਗੱਲ ਹੋਈ ਆ, 3 ਦਿਨ ਪਹਿਲਾਂ ਹੀ ਗੱਲ ਹੋਈ ਆ, ਮੈਂ ਮਿਲਣ ਗਿਆ ਸੀ ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਆ ਵੀ ਦੁਬਾਰਾ ਵੱਡੀ ਕੋਸ਼ਿਸ਼ ਆ ਜਿਹੜੀ ਸਾਡੇ ਐਗਰੀਕਲਚਰ ਮਿਨਿਸਟਰ ਵੱਲੋਂ, ਤੇ ਮੈਂ ਆਪ ਵੀ ਬੇਨਤੀ ਕੀਤੀ ਵੀ ਸਾਡੇ ਵੱਲੋਂ ਅਸੀਂ ਇਹ ਕੋਸ਼ਿਸ਼ ਕਰਾਂਗੇ, ਤੁਸੀਂ ਮੈਨੂੰ ਮੰਤਰੀ ਬਣਾਇਆ ਤੇ ਅਸੀਂ ਹਰ ਜਥੇਬੰਦੀ ਨਾਲ, ਹਰ ਸੰਗਠਨ ਨਾਲ ਇਹ ਦੁਬਾਰਾ ਇੱਕ ਵਾਰ ਗੱਲ ਤੋਰ ਕੇ, ਕਿਉਂਕਿ ਗੱਲ ਤਾਂ ਪਹਿਲਾਂ ਚੱਲ ਹੀ ਰਹੀ ਸੀ ਨਾ ਜੀ, ਇਲੈਕਸ਼ਨ ਤੋਂ ਪਹਿਲਾਂ ਕੋਡ ਲੱਗ ਗਿਆ, ਫਿਰ ਗੱਲ ਖਤਮ ਹੋ ਗਈ।
ਨਹੀਂ, ਅਲੱਗ-ਅਲੱਗ ਕਰੋਗੇ, ਇਕੱਠੇ ਕਰੋਗੇ?
ਦੇਖੋ, ਇਹ ਇੱਕ ਬਹੁਤ ਗੰਭੀਰ ਮੁੱਦਾ ਹੈ ਜਿਹੜਾ ਤੁਸੀਂ ਕਿਹਾ। ਉਹਦੇ ਵਿੱਚ ਮੇਰੀ ਜਿੰਨੀ ਕੁ ਸਮਝ ਆ, ਮੈਂ ਇਹ ਗੱਲ ਕਰੂੰਗਾ ਬਈ ਇਸ ਤਰੀਕੇ ਨਾਲ ਤਾਂ ਜਥੇਬੰਦੀਆਂ ਦਾ 100 ਹੋ ਸਕਦੀ। ਅਸੀਂ ਕੋਸ਼ਿਸ਼ ਇਹ ਆ ਵੀ ਕੋਈ ਵੀ ਜ਼ੀਰੋ ਇਨ ਕਰਕੇ 10 ਤੋਂ 11 ਜਿਹੜੀਆਂ ਉਹਨਾਂ ਨੂੰ ਅਧਿਕਾਰ ਦਿੱਤੇ ਜਾਣ, ਜਥੇਬੰਦੀਆਂ ਦੇਣ, 10 ਤੋਂ 11 ਲੋਕਾਂ ਨਾਲ ਗੱਲ ਕੀਤੀ ਜਾ ਸਕਦੀ ਹੈ। ਜੇ ਤੁਸੀਂ ਕਹੋ ਵੀ 100 ਬੰਦਾ ਬੈਠਾ ਹੈ, ਉਹਦੇ ਨਾਲ ਤੁਸੀਂ ਕਿਵੇਂ ਗੱਲ ਕਰੋਗੇ? ਕਦੇ ਵੀ ਕੋਈ ਗੱਲ ਕਿਸੇ ਸਿਰੇ ਨਹੀਂ ਲੱਗ ਸਕਦੀ। ਤੇ ਜਿਵੇਂ ਵੱਡੀਆਂ ਜਿਹੜੇ ਲੀਡਰ ਨੇ, ਜਿਨ੍ਹਾਂ ਤੇ ਛੋਟੇ ਜਥੇਬੰਦੀਆਂ ਨੂੰ ਵੀ ਵਿਸ਼ਵਾਸ ਹੋਊਗਾ, ਕਿਉਂਕਿ ਉਹ ਸੰਘਰਸ਼ ਇਕੱਠੇ ਲੜਦੇ ਰਹੇ ਆ, ਇਕੱਠੇ ਉਹ ਧਰਨਿਆਂ ਤੇ ਬੈਠੇ ਰਹੇ ਆ ਇੱਕ ਦੂਜੇ ਨਾਲ, ਤੇ ਉਹਨਾਂ 'ਚ ਇਹ ਆ ਵੀ ਉਹ ਜ਼ਰੂਰ ਇਸ ਗੱਲ ਨੂੰ ਜਿੰਨਾ ਜਿਹੜਾ ਇਹ ਟੀਮ ਆ ਜਿਹੜੀ ਉਹ 10 ਤੋਂ 11 ਬੰਦਿਆਂ ਦੀ ਬਣ ਜਾਏ, 12 ਬੰਦਿਆਂ ਦੀ ਬਣ ਜਾਏ, ਤੇ ਜਿਹਦੇ ਨਾਲ ਉਹ ਅਖੀਰਲੀ ਗੱਲ ਆ, ਪਹਿਲਾਂ ਅਸੀਂ ਸਾਰਿਆਂ ਨਾਲ ਕਰਕੇ ਗੱਲ ਕਰਾਂਗੇ ਵੀ ਤੁਸੀਂ ਆਪਾਂ ਇੱਕ ਮੰਚ ਤੇ ਇਕੱਠੇ ਹੋਈਏ।
ਸਰ, ਇੱਕ ਤੁਸੀਂ ਹੁਣੀ ਪਹਿਲਾਂ ਕਹਿ ਕੇ ਹਟੇ ਕਿ ਆਇਡੈਂਟੀਫਾਈ ਹੋ ਗਏ ਕਿ ਜਿਹੜੇ ਆਦਮੀ ਸਮਝੌਤਾ ਨਹੀਂ ਹੋਣ ਦੇ ਰਹੇ, ਜਿਹੜੇ ਗੜਬੜ ਕਰ ਰਹੇ ਆ ਪਿੰਡਾਂ ਦੇ ਵਿੱਚ ਵੀ ਕੀਤੀ ਤੇ ਇੱਥੇ ਵੀ ਨਕਸ਼ਾ, ਕਿਆ ਉਹਨਾਂ ਨੂੰ ਵੀ ਉਸ ਮੀਟਿੰਗ 'ਚ ਬੁਲਾਉਂਗੇ?
ਉਹ ਵੀ ਬਿਲਕੁਲ। ਨਹੀਂ, ਉਹ ਤਾਂ ਕੰਮ ਖਰਾਬ ਕਰਨ ਵਾਲੇ ਆ, ਉਹਨਾਂ ਨੇ ਤਾਂ ਪਹਿਲਾਂ ਨਹੀਂ ਸਿਰੇ ਚੜਨ ਦਿੱਤੀ। ਬਹੁਤ ਲੋਕ ਮੈਨੂੰ ਪਤਾ ਔਨ ਰਿਕਾਰਡ, ਜਿਹੜੇ ਬੜੇ ਲੋਕ ਲੀਡਰ, ਜਿਹੜਾ ਬੜੇ ਲੀਡਰ ਗੱਲ ਨੂੰ ਕਿਤੇ ਨਾ ਕਿਤੇ ਕੰਡੇ ਲਾਉਣਾ ਚਾਹੁੰਦੇ ਸੀ, ਪਰ ਜਿਹੜੇ ਮਨਸੂਬਾ ਹੀ ਇਹ ਲੈ ਕੇ ਬੈਠੇ ਆ ਵੀ ਗੱਲ ਆਪਾਂ ਸਿਰੇ ਨਹੀਂ ਚੜਨ ਦੇਣੀ, ਕਿਸਾਨਾਂ ਨੂੰ ਫਾਇਦਾ ਹੀ ਨਹੀਂ ਹੋਣ ਦੇਣਾ, ਉਹ ਲੋਕ ਗਵਰਨਮੈਂਟ ਵੱਲੋਂ ਵੀ ਆਇਡੈਂਟੀਫਾਈ ਨੇ ਤੇ ਉਹ ਸਰਕਾਰ ਵੱਲੋਂ ਵੀ ਆਇਡੈਂਟੀਫਾਈ ਨੇ, ਉਹਨਾਂ ਨੂੰ ਪਰੇ ਰੱਖਿਆ ਜਾਊਗਾ।
ਸਰ, ਇੱਕ ਐਮਐਸਪੀ ਨੂੰ ਲੈ ਕੇ ਇੱਕ Punjab ਹਰਿਆਣਾ ਦੇ ਕਿਸਾਨਾਂ ਦੇ ਵਿੱਚ ਰੋਸ ਹੈਗਾ। ਉਹ ਕਹਿੰਦੇ ਵੀ ਬਾਸਮਤੀ ਜਿਹੜੀ ਹੈ ਉਹ ਪਾਕਿਸਤਾਨ ਜ਼ਿਆਦਾ ਐਕਸਪੋਰਟ ਕਰ ਰਿਹਾ ਹੈ। ਜਿਹੜਾ ਐਮਈਪੀ ਹੈਗਾ, ਟੈਕਸ ਆ ਜਿਹੜਾ ਐਕਸਪੋਰਟ ਟੈਕਸ ਲਾਇਆ ਜਾਂਦਾ, ਉਹਨੂੰ ਰਿਡਿਊਸ ਕੀਤਾ ਜਾਵੇ ਜਾਂ ਹਟਾਇਆ ਜਾਵੇ। ਕਿੱਦਾਂ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਮੈਂ ਸਭ ਨੂੰ ਇਸ ਗੱਲ ਦੀ ਸੈਂਟਰ ਸਰਕਾਰ ਦਾ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ ਬਈ ਐਡਾ ਵੱਡਾ ਇਨਕਰੀਜ਼ ਆ ਜਿਹੜਾ ਉਹ ਹੋਇਆ। ਹਮੇਸ਼ਾ ਇਹ ਗੱਲ ਰਹਿੰਦੀ ਆ, ਸਰਕਾਰ ਕਰਦੀ ਆ, ਜਥੇਬੰਦੀਆਂ ਜਿਹੜੀਆਂ ਉਹਨੂੰ ਘੱਟ ਕਹਿੰਦੀਆਂ ਏ, ਇਹ 'ਚ ਕੋਈ ਦੋ ਰਾਏ ਨਹੀਂ ਗੀ। ਪਰ ਇਹ 'ਚ ਜਿਹੜਾ ਅਲੱਗ-ਅਲੱਗ ਇਸ ਵਾਰ ਬੜੇ ਅਲੱਗ ਤਰ੍ਹਾਂ ਦੇ ਜਿਹੜੇ, ਚਾਹੇ ਉਹ ਬਾਸਮਤੀ 'ਚ ਹੋਣ, ਬੜੇ ਤਰ੍ਹਾਂ ਦੇ ਨਵੇਂ ਬੀਜ ਆ ਰਹੇ ਆ, ਬੜੇ ਵੈਰਾਈਟੀਆਂ ਆ ਰਹੀਆਂ ਜਿਹਦੇ ਵਿੱਚ ਪਾਣੀ ਘੱਟ ਹੁੰਦਾ, ਜਿਹਦੇ ਵਿੱਚ ਦਿਨ ਘੱਟ ਨੇ ਲਾਉਣ ਲਈ। ਇਸ ਵਾਰ ਪੰਜਾਬ 'ਚ ਮੈਂ ਅੱਜ ਹੀ ਗੱਲ ਕਰ ਰਿਹਾ ਸੀ, ਉਹ ਵੈਰਾਈਟੀਆਂ ਨੂੰ ਜ਼ੋਰ ਦਿੱਤਾ ਜਾ ਰਿਹਾ ਜਿਨ੍ਹਾਂ ਦਾ ਰੇਟ ਵੀ ਅੱਗੇ ਚੰਗਾ ਮਿਲੇਗਾ, ਜਿਨ੍ਹਾਂ ਦਾ ਟਾਈਮ ਵੀ ਘੱਟ ਆ, ਤੇ ਉਹ ਵੈਰਾਈਟੀ ਇਸ ਵਾਰ ਲੋਕ ਲਾ ਰਹੇ ਆ। ਹਾਂ, ਇਹ ਗੱਲ ਤੁਹਾਡੀ ਠੀਕ ਆ ਵੀ ਉਹਦਾ ਰੇਟ ਅੱਗੇ ਕਿਵੇਂ, ਕਿਉਂਕਿ ਬਾਸਮਤੀ ਆ ਜਿਹੜੀ ਉਹ MSP ਨਾਲੋਂ ਜਾਂ ਹੋਰ ਨਾਲੋਂ ਓਪਨ ਮਾਰਕੀਟ 'ਚ ਵੱਧ ਰੇਟ ਮਿਲਦਾ ਉਹਨੂੰ। ਤੇ ਕੋਸ਼ਿਸ਼ ਇਹੀ ਕਰਾਂਗੇ, ਜਿਵੇਂ ਤੁਸੀਂ ਕਿਹਾ ਵੀ ਪਾਕਿਸਤਾਨ ਦੀ ਗੱਲ ਕੀਤੀ, ਹੋਰ ਗੱਲ ਕੀਤੀ, ਬਹੁਤ ਐਸੇ ਨੇ ਜਿਹੜੇ ਸਾਡੇ ਬਾਸਮਤੀ ਬਾਹਰ ਜਾ ਕੇ ਬਹੁਤ ਵਿਕਦੀ ਆ, ਪਰ ਉਹ ਬ੍ਰਾਂਡ ਆ ਜਿਹੜਾ, ਉਹ ਬ੍ਰਾਂਡ ਕੋਈ ਹਿੰਦੁਸਤਾਨ ਦੀ ਕੰਪਨੀ ਦਾ ਨਹੀਂ ਲਾਉਂਦੇ, ਉਹ ਬ੍ਰਾਂਡ ਆਪਣਾ ਲਾ ਲੈਂਦੇ ਆ। ਤੇ ਇਸ ਤਰੀਕੇ ਨਾਲ ਵੀ ਸਾਡੇ ਨਾਂ ਤੇ ਬ੍ਰਾਂਡਿੰਗ ਹੋਵੇ, ਸਾਡੇ ਨਾਂ ਤੇ ਉਹ ਜਿਹੜਾ ਇਹ ਬਾਸਮਤੀ ਵਿਕੇ, ਇਹਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਮੇਰੇ ਮਹਿਕਮੇ 'ਚ ਆ, ਜਿਹੜਾ ਉਹ 'ਚ ਫੂਡ ਪ੍ਰੋਸੈਸਿੰਗ ਮਹਿਕਮਾ ਹੈ, ਉਹ ਵੀ ਇਹ 'ਚ ਕਰ ਰਹੇ ਆ ਕੋਸ਼ਿਸ਼, ਕਿਉਂਕਿ ਜਿੰਨਾ ਚਿਰ ਅਸੀਂ ਗੋਦਾਮਾਂ 'ਚ ਨਹੀਂ ਰੱਖਣੀ ਕੋਈ ਚੀਜ਼, ਜਿੰਨਾ ਚਿਰ ਅਸੀਂ ਉਹਦੀ ਮਾਰਕੀਟਿੰਗ ਬ੍ਰਾਂਡਿੰਗ ਕਰਾਂਗੇ, ਉਹ ਸਾਡੇ ਮਿਨਿਸਟਰੀ ਦਾ ਜਿਹੜਾ ਰੋਲ ਆ, ਅਸੀਂ ਉਹ ਕੋਸ਼ਿਸ਼ ਕਰ ਰਹੇ ਹਾਂ ਵੀ ਉਹਦੇ ਵਿੱਚ ਉਹਨਾਂ ਨੂੰ ਫਿਰ ਚੰਗਾ ਭਾਅ ਤਦੀ ਮਿਲ ਸਕਦਾ ਏ। ਪਰ ਇਹ 'ਚ ਵੀ ਕੋਈ ਸ਼ੱਕ ਨਹੀਂ ਵੀ ਕਿਸਾਨਾਂ ਦਾ ਜਿੰਨਾ ਖਰਚਾ ਏ, ਜਿੰਨਾ ਕਿਸਾਨਾਂ ਦਾ ਮਤਲਬ ਟਾਈਮ ਆ, ਓਨਾ ਜਿਹੜਾ ਹਜੇ ਵੀ ਜਿੰਨਾ ਵੀ ਭਾਅ ਵੱਧ ਮਿਲ ਸਕਦੇ ਉਹ ਥੋੜਾ। ਇਹ ਗੱਲ ਮੈਂ ਮੰਨਣ ਨੂੰ ਬਿਲਕੁਲ ਤਿਆਰ ਆ ਵੀ ਉਹਨਾਂ ਦੀ ਹਮੇਸ਼ਾ ਇਹ ਸ਼ਿਕਾਇਤ ਰਹਿੰਦੀ ਹੈ।
ਸਰ, ਐਕਸਪੋਰਟ ਡਿਊਟੀ ਕਹਿੰਦੇ ਵੀ ਉਹ ਘੱਟ ਕੀਤੀ ਜਾਵੇ, ਐਕਸਪੋਰਟ ਡਿਊਟੀ ਜ਼ਿਆਦਾ ਹੈ।
ਬਿੱਟੂ ਜੀ, ਪਿਛਲੇ ਦਿਨੀ ਵਰਲਡ ਫੂਡ ਇੰਡੀਆ ਇੱਕ ਐਪ ਔਰ ਵੈਬਸਾਈਟ ਜਿਹੜੀ ਹੈ ਲਾਂਚ ਕੀਤੀ ਗਈ, ਉਸ ਬਾਰੇ ਵੀ ਥੋੜਾ ਦੱਸੋ।
ਹਾਂਜੀ,
ਵਰਲਡ ਫੂਡ ਇੰਡੀਆ ਇੱਕ ਐਪ ਤੇ ਵੈਬਸਾਈਟ ਜਿਹੜੀ ਲਾਂਚ ਕੀਤੀ ਗਈ ਆ, ਤੁਹਾਡੀ ਮਿਨਿਸਟਰੀ ਤੁਹਾਡੇ ਕੋਲੇ, ਔਰ ਸਤੰਬਰ ਦੇ ਵਿੱਚ ਉਹ ਪ੍ਰੋਗਰਾਮ ਹੋਣ ਜਾ ਰਿਹਾ।
ਹਾਂ,
ਪੰਜਾਬ ਔਰ ਪੰਜਾਬੀਆਂ ਦੇ ਲਈ ਕੀ ਖਾਸ ਹੋਏਗਾ ਉਸ ਪ੍ਰੋਗਰਾਮ ਦਾ?
ਦੇਖੋ, ਪਿਛਲੀ ਵਾਰ ਇਹ ਵਰਲਡ ਫੂਡ ਜਿਹੜਾ ਪ੍ਰਗਤੀ ਮੈਦਾਨ 'ਚ ਹੋਇਆ ਸੀ, ਤਕਰੀਬਨ ਅਗਸਤ 'ਚ ਹੋਇਆ ਸੀ, ਉਹਦੇ ਵਿੱਚ ਉਹ 'ਚ ਬੜਾ ਵੱਡਾ ਯੋਗਦਾਨ Punjab ਨੇ ਪਾਇਆ ਸੀ। Punjab ਉਹ 'ਚ ਮੇਨ ਸਟੇਟ ਸੀਗੀ ਜਿਹਨੇ ਉਹ ਪ੍ਰੋਗਰਾਮ ਕਰਾਉਣ 'ਚ ਆਪਣੀ ਹਿੱਸੇਦਾਰੀ ਪਾਈ ਸੀ।
ਜੀ
ਤੇ ਇਸ ਵਾਰ ਵੀ ਸਾਨੂੰ ਪੂਰੀ ਉਮੀਦ ਆ, ਜਿਹੜਾ 19 ਤੋਂ 22 ਤੱਕ ਵਰਲਡ ਫੂਡ ਜਿਹੜਾ ਇੱਕ ਬਹੁਤ ਵੱਡਾ ਕਾਰਜਕ੍ਰਮ ਹੋ ਰਿਹਾ, ਉਹਦੇ ਵਿੱਚ ਐਜ਼ ਏ ਮੈਂ ਮਿਨਿਸਟਰ ਮੈਂ ਸਭ ਨਾਲ ਗੱਲ ਕਰੂੰਗਾ, Punjab ਦੇ ਖਾਸ ਤੌਰ ਤੇ ਜਿਹੜੇ ਫੂਡ ਪ੍ਰੋਸੈਸਿੰਗ ਨਾਲ ਜੁੜੇ ਆ, ਚਾਹੇ ਉਹ ਦੁਆਬੇ 'ਚ ਹੋਣ, ਚਾਹੇ ਉਹ ਮਾਝੇ 'ਚ ਹੋਣ, ਚਾਹੇ ਮਾਲਵੇ 'ਚ, ਉਹ ਲੋਕਾਂ ਨੂੰ ਵੱਧ ਤੋਂ ਵੱਧ ਉੱਥੇ ਗੱਲ ਕੀ ਆ, ਉੱਥੇ ਅਸੀਂ ਅੱਗੇ ਕੀ ਕਰਦੇ ਸੀ, ਦੁਬਈ 'ਚ ਜਾ ਕੇ ਜਾਂ ਯੂਰਪ ਦੀਆਂ ਕੰਟਰੀਆਂ 'ਚ ਉੱਥੇ ਜਾ ਕੇ ਅਸੀਂ ਪਾਰਟੀਸਪੇਟ ਕਰਦੇ ਸੀ। ਅਸੀਂ ਇਹ ਪਹਿਲੀ ਵਾਰ ਪਿਛਲੀ ਵਾਰ ਕੀਤਾ, ਇਹ ਦੂਜੀ ਵਾਰ ਹੋਣਾ, ਜਿਹ 'ਚ ਅਸੀਂ ਉੱਥੇ ਦੇ ਪਲੇਅਰ ਉਰੇ ਲਿਆਂਦੇ, 90 ਕੰਟਰੀਆਂ ਨੇ ਆ ਕੇ ਪਾਰਟੀਸਪੇਟ ਕੀਤਾ। ਜਿਹੜੇ ਸਾਡੇ ਫੂਡ ਪ੍ਰੋਸੈਸਿੰਗ ਜੁੜੇ ਹੋਏ ਲੋਕ ਨੇ, ਉਹ ਆਪਣੇ ਆਪਣੇ ਉੱਥੇ ਸਟਾਲ ਲਾਉਂਦੇ ਆ।
ਉੱਥੇ ਜਦੋਂ 90 ਕੰਟਰੀਆਂ ਦੇ ਮਿਨਿਸਟਰੀਅਲ ਟੀਮ ਆਉਂਦੀ ਆ, ਉੱਥੇ ਦੇ ਵੱਡੇ ਵਪਾਰੀ ਆਉਂਦੇ ਆ, ਤੇ ਉਹਨਾਂ ਨੂੰ ਆਪਣੀ ਚੀਜ਼ ਦਿਖਾਉਣ ਦਾ ਮੌਕਾ ਮਿਲਦਾ। ਜਦੋਂ ਉੱਥੇ ਉਹ ਉਹਨਾਂ ਨਾਲ ਗੱਲਬਾਤ ਕਰਦੇ ਆ, ਉਦੋਂ ਬਾਅਦ ਆਪਣੇ ਫਾਰਮ ਤੇ ਲੈ ਕੇ ਆਉਂਦੇ ਆ, ਉਹ ਦਿਖਾਉਂਦੇ ਆ ਵੀ ਅਸੀਂ ਕਿੰਨੀ ਚੰਗੀ ਤਰ੍ਹਾਂ ਨਾਲ ਆਪਣਾ ਇਹ ਪ੍ਰੋਡਕਟ ਕਰ ਰਹੇ ਆ। ਕਿਉਂਕਿ ਬਾਹਰ ਇੱਕ ਬੜਾ ਮੀਡੀਆ, ਜਿਹੜਾ ਇੰਟਰਨੈਸ਼ਨਲ ਮੀਡੀਆ ਏ, ਉਹਦੇ ਵਿੱਚ ਪੰਜਾਬ ਆਪਣੇ ਦੇਸ਼ ਦੇ ਬਾਰੇ ਬੜਾ ਇੱਕ ਭਰਮ ਪਾਇਆ ਹੋਇਆ। ਕਿਉਂਕਿ ਉਹ ਕਿਉਂ ਪਾਇਆ? ਕਿਉਂਕਿ ਜਿੱਥੇ ਵੀ ਇੰਡੀਆ ਜਿਸ ਮਾਰਕੀਟ ਜਾਂਦਾ ਏ, ਉਹਨੂੰ ਕੈਪਚਰ ਕਰ ਲੈਂਦਾ, ਉਹ ਇੰਡੀਆ ਦਾ ਕਬਜ਼ਾ ਹੋ ਜਾਂਦਾ, ਕਿਉਂਕਿ ਐਡੀ ਸਾਡੀ ਸ਼ਮਤਾ ਏ। ਪਰ ਕਈ ਮੁਲਕ ਨੇ ਉਹ ਇੰਡੀਆ ਨੂੰ ਪਾਰਟਿਸਿਪੇਟ ਕਰਨ ਨਹੀਂ ਦਿੰਦੇ। ਬਈ ਸਾਡਾ ਜਿਵੇਂ ਮਿਲਕ ਪ੍ਰੋਡਕਟ ਆ, ਆਪਾਂ ਦੁਨੀਆ ਦੇ ਨੰਬਰ 1 ਮਿਲਕ ਪ੍ਰੋਡਿਊਸਰ ਆ, ਪਰ ਸਾਡੀ ਇੱਕ ਵੀ ਚੀਜ਼ ਆ ਜਿਹੜੀ ਉਹ ਬਾਹਰ ਨਹੀਂ ਜਾਣ ਦਿੰਦੇ ਵੀ ਇਹ 'ਚ ਬੈਕਟੀਰੀਆ ਵੱਧਦਾ ਜੀ। ਉਹ ਚੀਜ਼ਾਂ ਤਾਂ ਸਾਡੀਆਂ ਕਲਾਈਮੇਟ ਕਰਕੇ ਆ। ਇਹ ਅਸੀਂ ਜਦੋਂ ਉਰੇ ਹੁਣ ਆਪਣੇ ਦੇਸ਼ ਉਰੇ ਆਉਣਗੇ, ਜਿਹੜਾ 19 ਤੋਂ 22 ਤੱਕ, ਉਹ 'ਚ ਅਸੀਂ ਸਾਡੇ ਆਲੂ ਪੋਟੈਟੋ ਗਰੋਅਰਸ ਨੇ, ਸਾਡੇ ਇੰਨਾ ਕੰਮ ਉਹਦੇ ਨਾਲ ਚਿਪਸ ਦਾ ਹੁੰਦਾ ਏ, ਸਾਡੇ ਕੇਲੇ ਨਾਲ ਬਹੁਤ ਵੱਡਾ ਵਪਾਰ ਹੁੰਦਾ, ਸਾਡੇ ਕੋਲ ਅੰਬ ਨੇ ਜਿਹੜੇ ਅਸੀਂ ਐਕਸਪੋਰਟ ਕਰ ਸਕਦੇ ਹਾਂ, ਸਾਡੇ ਕੋਲ ਲੀਚੀ ਆ, ਬੜਾ ਕੁਛ ਆ। ਇਸ ਜਦੋਂ ਫਾਰਮਰ ਉੱਥੇ ਸਾਡਾ ਜਾਏਗਾ, ਸਟਾਲ ਲਾਏਗਾ, ਤੇ ਉਹ ਕੰਟਰੀਆਂ ਨਾਲ ਸਿੱਧੀ ਉਹਨਾਂ ਦੀ ਡੀਲ ਹੋਏਗੀ, ਤੇ ਉਹ ਵੀ ਉੱਥੇ ਜਾ ਕੇ ਆਪਣਾ ਜਦੋਂ ਉਹਦਾ ਵਪਾਰ, ਅਸਲੀ ਗੱਲ ਤਾਂ ਵੀ ਉਹਦਾ ਵਪਾਰ ਵਧੇ, ਇਹਦੇ ਪਿੱਛੇ ਮਕਸਦ ਇਹ।
ਹਾਂ,
ਬਿੱਟੂ ਜੀ, ਭਾਰਤ ਭੂਸ਼ਣ ਆਸ਼ੂ।
ਲਾਡੋਵਾਲ ਟੋਲ ਪਲਾਜ਼ਾ ਤੇ ਕਿਸਾਨ ਬੈਠੇ ਹੋਏ ਨੇ ਲਗਾਤਾਰ, ਆਪਣੀ ਮੰਗ ਰੇਟ ਘੱਟ ਕਰਨ ਨੂੰ ਲੈ ਕੇ ਬੈਠੇ ਹੋਏ ਨੇ, ਤੇ ਉਹ ਕਹਿੰਦੇ ਸੀ 30 ਤਰੀਕ ਨੂੰ ਕਹਿੰਦੇ ਅਸੀਂ ਟੋਲ ਪਲਾਜ਼ਾ ਜਿਹੜਾ ਬੰਦ ਕਰ ਦੇਣਾ ਜੇ ਨਾ ਹੋਇਆ।
ਬੰਦ ਤਾਂ ਮੈਨੂੰ ਲੱਗਦਾ ਕੀਤਾ ਹੀ ਹੋਇਆ।
ਮੁਫਤ ਕੀਤਾ ਹੋਇਆ।
ਮੁਫਤ ਕੀਤਾ ਹੈ ਜੀ।
ਫ੍ਰੀ ਕੀਤਾ ਜੀ, ਫਿਲਹਾਲ ਫ੍ਰੀ ਕੀਤਾ ਹੋਇਆ।
ਆ ਫਿਰ ਉਹ ਬੰਦ ਹੀ ਆ। ਤੇ ਇਹਦੇ ਉੱਤੇ ਸਟੇਟ ਗਵਰਨਮੈਂਟ ਆ ਜਿਹੜੀ, ਉਹ ਦੇਖੇ, ਉਹਦਾ ਲਾਅ ਐਂਡ ਆਰਡਰ ਦਾ ਕੰਮ ਉਹਨਾਂ ਦਾ ਏ, ਉਹ ਕੀ ਇਹਦੇ ਰਿਕਮੈਂਡ ਕਰਦੇ ਆ, ਉਹ ਜ਼ਰੂਰ ਜਿਹੜੀ ਆ ਉਹ ਗੱਲ ਸਟੇਟ ਗਵਰਨਮੈਂਟ ਆ ਆਪਣੇ ਲੈਵਲ ਤੇ ਉਹਨੂੰ ਜ਼ਰੂਰ ਦੇਖਣਾ ਚਾਹੀਦਾ।
ਫਟਾਫਟ
ਪਰ ਪੰਗਾ ਤਾਂ ਇਹ ਆ ਵੀ ਇਹ ਜਿੰਨੀਆਂ ਵੀ ਕੰਪਨੀਆਂ ਏ, ਇਹ ਜਿੰਨਾ ਚਿਰ ਆਪਾਂ ਰੋਕਾਂਗੇ ਅੱਗੇ ਵਧਾ ਦਿੰਦੇ ਆ। ਇਹਨਾਂ ਨੂੰ 10 ਦਿਨ ਹੁਣ ਰੋਕ ਲਓਗੇ, 20 ਦਿਨ ਰੋਕ ਲਓਗੇ, ਇਹ ਹੋਰ ਸਾਲ ਐਕਸਟੈਂਡ ਕਰ ਲੈਣਗੇ। ਇਸ ਕਰਕੇ ਇਹਦਾ ਸੂਬਾ ਸਰਕਾਰ ਜਿਵੇਂ ਭਗਵੰਤ ਮਾਨ ਜੀ ਬੰਦ ਕਰਾਉਂਦੇ ਆ ਥਾਂ ਥਾਂ ਤੇ ਜਾ ਕੇ, ਇਹਨੂੰ ਵੀ ਬੰਦ ਕਰਾ ਦੇਣ।
ਇਹ ਸੈਂਟਰ ਦੇ ਅੰਡਰ ਹੈ।
ਨਹੀਂ, ਸੈਂਟਰ ਦੇ ਤਾਂ ਸਾਰੇ ਹੀ ਅੰਡਰ ਹੁੰਦੇ ਆ, ਪਰ ਇਹਦੇ ਵਿੱਚ ਵੀ ਉਹ ਕਹਿੰਦੇ ਸੀ ਮੈਂ ਬੜੀ ਛੇਤੀ ਬੰਦ ਕਰਾਉਣਾ ਏ, ਉਹ ਬੰਦ ਕਰਾਉਣ ਆ ਕੇ ਇਹਦਾ ਜਿੰਨਾ ਵੀ ਪੈਸਾ ਰਹਿੰਦਾ ਏ ਉਹ ਸੂਬਾ ਸਰਕਾਰ ਭਰ ਦੇ ਨੈਸ਼ਨਲ ਹਾਈਵੇ ਨੂੰ।
ਬਿੱਟੂ ਜੀ, ਭਾਰਤ ਭੂਸ਼ਣ ਆਸ਼ੂ ਦੀ ਕਾਫੀ ਨਾਰਾਜ਼ਗੀ ਸਾਹਮਣੇ ਆ ਰਹੀ ਹੈ।
ਇਹ ਮੇਰੇ ਪਾਰਟੀ ਦਾ ਕੰਮ ਨਹੀਂ ਗਾ, ਹੁਣ ਮੈਂ ਬੀਜੇਪੀ ਚ ਆ।
ਰਾਜਾ ਵੜਿੰਗ ਖਿਲਾਫ ਉਹਨਾਂ ਨੇ ਭੜਾਸ ਕੱਢੀ ਹੈ, ਕੀ ਕੀ ਮੰਨਦੇ ਹੋ ਤੁਸੀਂ?
ਸਰ, ਜਿਮਨੀ ਚੋਣਾਂ ਨੂੰ ਕਿੱਦਾਂ ਦੇਖਦੇ ਹੋ ਜਿਹੜੀਆਂ ਜਲੰਧਰ ਦੇ ਵਿੱਚ ਹੋਣ?
ਬਿਲਕੁਲ, ਅੱਜ ਆਮ ਆਦਮੀ ਪਾਰਟੀ ਨੇ ਤੇ ਜਿਹੜਾ ਮੁੱਖ ਮੰਤਰੀ ਘਰ ਲੈ ਰਹੇ ਸੀ, ਅੱਜ ਮੁੱਖ ਮੰਤਰੀ ਤਾਂ ਘਰ ਤੋਂ ਪਿੱਛੇ ਹਟ ਗਏ। ਅੱਜ ਕੰਪੇਨ ਸੰਦੀਪ ਪਾਠਕ ਤੱਕ ਆ ਗਈ। ਇੱਥੋਂ ਇਹ ਅੰਦਾਜ਼ਾ ਕਲੀਅਰ ਹੋ ਗਿਆ ਵੀ ਜਿਹੜੀ ਆਮ ਆਦਮੀ ਪਾਰਟੀ ਉਹ ਮੈਦਾਨ ਚੋਂ ਪਿੱਛੇ ਹਟ ਗਈ, ਤੇ ਜਿਹੜਾ ਉੱਥੇ ਅਸੀਂ ਕੁੱਲ 1500 ਵੋਟ ਪਿੱਛੇ ਸੀ, ਤੇ ਹੁਣ ਸਾਰੇ ਮੈਂ ਤਾਂ ਉੱਥੇ ਕਾਗਜ਼ ਭਰਨ ਜਿੱਦਣ ਗਏ ਆ ਨਾਲ ਸ਼ੀਤਲ ਰਾਗ ਦੇ, ਇੱਕ ਮਾਹੌਲ ਬਣਿਆ ਹੋਇਆ, ਕਿਉਂਕਿ ਕੇਂਦਰ 'ਚ ਸਰਕਾਰ ਬੀਜੇਪੀ ਦੀ ਆ, ਬੀਜੇਪੀ ਦੀ ਆ। ਮੈਂ ਜਿਵੇਂ ਕਹਿੰਦਾ ਸੀ, ਮੈਂ ਇੱਥੇ ਲੁਧਿਆਣੇ ਦੇ ਲੋਕਾਂ ਨੂੰ ਵੀ ਕਹਿੰਦਾ ਸੀ, ਅੱਜ ਵੀ ਮੈਂ ਕਹਿਣਾ, ਜਿੰਨਾ ਫਾਇਦਾ ਲੈਣਾ ਇਸ ਵੇਲੇ ਜਲੰਧਰ ਵਾਲਿਆਂ ਕੋਲ ਮੌਕਾ ਏ, ਵੋਟ ਬੀਜੇਪੀ ਨੂੰ ਪਾ ਲੈਣ ਤੇ ਮੁੜ ਕੇਂਦਰ ਤੋਂ ਜਿਵੇਂ ਸਮਾਰਟ ਸਿਟੀ ਸੀ, ਇਹ ਸਮਾਰਟ ਸਿਟੀ ਵਰਗੇ ਦੁਬਾਰਾ ਫੰਡ ਆ ਜਿਹੜੇ ਉਹ, ਕਿਉਂਕਿ ਬਹੁਤ ਸਲਮ ਏਰੀਆ, ਗਰੀਬ ਏਰੀਆ ਏ ਇਹ ਜਿੱਥੇ ਇਲੈਕਸ਼ਨ ਹੋ ਰਹੀ ਆ, ਜਿੰਨਾ ਫੰਡ ਸੈਂਟਰ ਤੋਂ, ਕਿਉਂਕਿ Punjab ਦੇ ਕੋਲ ਤਾਂ ਧੇਲਾ ਨਹੀਂਗਾ, ਉਹਨੂੰ ਵੋਟ ਪਾ ਕੇ ਕਰਨਾ ਕੀ ਆ? ਕਾਂਗਰਸ ਕਿਤੇ ਅੰਬਾਂ 'ਚ ਨਾ ਬੇਰਾਂ 'ਚ, ਤਿੰਨਾਂ 'ਚ ਨਾ 13 'ਚ, ਕਾਂਗਰਸ ਨੂੰ ਵੋਟ ਪਾ ਕੇ ਕੀ ਕਰਨਾ? ਇਸ ਕਰਕੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਜਿਸ ਪਾਰਟੀ ਦੇ ਨੇ ਮੋਦੀ ਜੀ, ਉਹਨਾਂ ਨੂੰ ਵੋਟ ਪਾਉਣ ਤੇ ਸਪੈਸ਼ਲ ਪੈਕੇਜ ਆ ਜਿਹੜਾ ਉਹ ਜਲੰਧਰ ਲਈ ਲੈਣ।
ਜੀ ਵੱਲੋਂ ਪਰਚਿਆਂ ਦਾ ਖਦਸ਼ਾ ਜਤਾਇਆ ਜਾ ਰਿਹਾ ਸੀਗਾ, ਕਹਿੰਦੇ ਅਸੀਂ ਅੰਗੁਰਾਲ ਦੇ ਪਰਚੇ ਜਿਹੜੇ ਨੇ ਹੋਰ ਦਰਜ ਹੋ ਸਕਦੇ ਨੇ ਕਹਿੰਦੇ Punjab ਸਰਕਾਰ।
ਤਾਂ ਫਿਰ ਕੀ ਫਰਕ ਪੈਂਦਾ?
ਚਲੋ ਇੱਕ ਮਿੰਟ।